ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਜਨਮ
ਸਭ ਤੋਂ ਪਹਿਲਾਂ ਜੀ ਦੇਸ਼ ਵਾਸੀਆਂ ਨੂੰ, ਦੇਸ਼ ਵਿਦੇਸ਼ ਚ ਲੋਕ ਜਿਹੜੇ ਵਸੇ ਨੇ, ਹਿੰਦੂ ਸਨਾਤਨ ਧਰਮ ਦੇ ਨਾਲ ਜੁੜੇ ਨੇ, ਉਹਨਾਂ ਨੂੰ ਸ਼੍ਰੀ ਰਾਧਾ ਕ੍ਰਿਸ਼ਨ ਜਨਮ ਅਸ਼ਟਮੀ ਦੀ ਬਹੁਤ ਬਹੁਤ ਵਧਾਈ। ਅੱਜ ਜਿਹੜਾ ਯੂਥ ਨੇ ਵੱਲਾ ਮੰਡੀ ਦੇ ਵਿੱਚ ਇੱਕ ਲੰਗਰ ਦੀ ਵਿਵਸਥਾ ਕੀਤੀ। ਸਾਡਾ ਯੂਥ ਜਦੋਂ ਜਦੋਂ ਧਰਮ ਦੀ ਰਾਹ ਤੇ ਤੁਰਿਆ, ਉਦੋਂ ਉਦੋਂ ਇਹ ਧਰਮ ਨੂੰ ਵਾਧਾ ਮਿਲਿਆ। ਅੱਜ ਯੂਥ ਜਿਹੜਾ ਇਹ ਕੰਮ ਕਰ ਰਿਹਾ ਹੈ, ਅਸੀਂ ਇਹਨਾਂ ਦੇ ਬਿਲਕੁਲ ਰਾਸ਼ਟਰੀ ਭਗਵਾ ਸੈਨਾ ਸੰਗਠਨ ਬਿਲਕੁਲ ਇਹਨਾਂ ਦੇ ਨਾਲ ਆ, ਤਨ ਮਨ ਧਨ ਦੇ ਨਾਲ। ਤੇ ਦੂਸਰੀ ਗੱਲ, ਅੱਜ ਜੋ ਪੰਜਾਬ ਦਾ ਨਸ਼ਾ ਵਿਰੋਧੀ ਹਾਲ ਆ, ਅਸੀਂ ਨਸ਼ੇ ਤੋਂ ਦੂਰ ਤਾਂ ਹੀ ਰਹਿ ਸਕਦੇ ਆਪਾਂ ਜੇ ਧਰਮ ਨਾਲ ਜੁੜੇ ਆ। ਜਿਹੜੇ ਲੋਕ ਧਰਮ ਦੇ ਪੱਕੇ ਨੇ, ਸੌ ਪਰਸੈਂਟ ਉਹ ਨਸ਼ੇ ਵੱਲ ਨਹੀਂ ਜਾਂਦੇ, ਗਲਤ ਕੰਮ ਵੱਲ ਨਹੀਂ ਜਾਂਦੇ। ਇਸ ਲਈ ਧਰਮ ਨਾਲ ਜੁੜੋ, ਧਰਮ ਦੇ ਸਨਾਤਨ ਦੇ ਗ੍ਰੰਥ ਪੜ੍ਹੋ, ਇਹੋ ਜਿਹੇ ਲੰਗਰਾਂ ਦੀ ਵਿਵਸਥਾ ਕਰੋ, ਜਿੱਥੇ ਸਾਡੀ ਜ਼ਰੂਰਤ ਹੈ ਆਪਾਂ ਨਾਲ ਖੜੇ ਆ। ਤੇ ਅੱਜ ਮੈਂ ਇਹਨਾਂ ਮੁੰਡਿਆਂ ਨੂੰ ਐਪਰੀਸ਼ੀਏਟ ਕਰਦਾ ਇਸ ਗੱਲ ਤੋਂ। ਇੰਨੀ ਗੱਲ ਕਹਿੰਦਾ, ਹਰ ਹਰ ਮਹਾਦੇਵ। ਦੇਖੋ ਜੀ ਨੌਜਵਾਨ, ਇਹ ਤੇ ਬਹੁਤ ਵਧੀਆ ਉਪਰਾਲਾ। ਗਊ ਮਾਤਾ ਦੀ ਗੱਲ ਕਰੀਏ, ਵੱਲਾ ਮੰਡੀ ਦੇ ਵਿੱਚ ਜਿੰਨੀਆਂ ਗਊਆਂ ਨੇ, ਰਾਸ਼ਟਰੀ ਭਗਵਾ ਸੈਨਾ ਸੰਗਠਨ ਦੇ ਮਾਧਿਅਮ ਦੇ ਨਾਲ ਅਨਿਲ ਦਾਰਾ ਜੀ, ਸਾਡਾ ਇਹ ਮੁੰਡਾ ਰਕੇਸ਼, ਇਹ ਹੋਰ ਵੀ ਜਣੇ ਸੇਵਾ ਕਰ ਰਹੇ ਨੇ। ਇਹ ਨਹੀਂ ਵੀ ਇੱਕ ਦਿਨ ਦੀ ਸੇਵਾ ਹੈ, ਲੰਗਰ ਭੰਡਾਰਾ ਜੀ ਇੱਕ ਦਿਨ ਹੈ, ਬਾਕੀ ਸੇਵਾ ਸਨਾਤਨ ਧਰਮ ਦੀ ਅਸੀਂ ਰੋਜ਼ ਕਰਦੇ ਹਾਂ। ਤੇ ਜੇ ਸੇਵਾ ਦੀ ਗੱਲ ਕਰੀਏ, ਗਊ ਸੇਵਾ, ਆਪਣੇ ਸਮਾਜ ਦੀ ਗੱਲ ਸਾਡਾ ਕੰਮ ਹੈ ਰੱਖਣਾ। ਤੇ ਫਿਰ ਇਹ ਜਿਹੜੇ ਲੜਕੇ ਨੇ, ਦੇਖੋ ਅੱਜ ਅਸੀਂ ਸਨਾਤਨ ਧਰਮ ਦਾ ਝੰਡਾ ਚੁੱਕਿਆ, ਅਸੀਂ ਵੀ ਆਸ ਕਰਦੇ ਹਾਂ ਸਾਡੇ ਤੋਂ ਬਾਅਦ ਇਹ ਲੋਕ, ਇਹ ਜਿਹੜਾ ਯੂਥ ਆ, ਸਨਾਤਨ ਧਰਮ ਦਾ ਝੰਡਾ ਚੁੱਕੇ ਤੇ ਇਹਨੂੰ ਬੁਲੰਦ ਰੱਖੇ। ਸਰਕਾਰਾਂ ਤੋਂ ਤੇ ਸਾਨੂੰ ਪਹਿਲਾਂ ਹੀ ਨਹੀਂ ਉਮੀਦ ਰਹੀ, ਨਾ ਹੁਣ ਉਮੀਦ ਨਾ ਕੱਲ ਉਮੀਦ, ਪਰ ਸਾਨੂੰ ਆਪਣੇ ਭਰਾਵਾਂ ਤੋਂ, ਯੂਥ ਤੋਂ ਉਮੀਦ ਹੈ ਵੱਧ ਤੋਂ ਵੱਧ ਰਾਸ਼ਟਰੀ ਭਗਵਾ ਸੈਨਾ ਸੰਗਠਨ ਦੇ ਨਾਲ ਜੁੜ ਕੇ ਤੁਸੀਂ ਆਓ ਮੇਰੇ ਨਾਲ, ਅਸੀਂ ਕਾਫਲਾ ਬਣਾਈਏ ਤੇ ਆਪਣੇ ਧਰਮ ਦੀ ਲੜਾਈ ਲੜੀਏ।
ਫਤਿਹ ਹਰ ਹਰ।
ਨਾਂ ਜੀ ਆਪਣਾ?
ਮੇਰਾ ਰਕੇਸ਼ ਕੁਮਾਰ ਨਾਂ ਹੈਗਾ ਜੀ। ਤੇ
ਅੱਜ ਤੁਹਾਡੇ ਵੱਲੋਂ ਉਪਰਾਲਾ ਕੀਤਾ ਗਿਆ, ਉਹਦੇ ਬਾਰੇ?
ਹਾਂਜੀ, ਇਹ ਜਨਮਾਸ਼ਟਮੀ ਦੇ ਤੌਰ ਤੇ ਸਾਨੂੰ ਸਾਡੇ ਮਨ 'ਚ ਖੁਸ਼ੀ ਸੀ, ਮੁੰਡਿਆਂ ਦਾ ਉਤਸ਼ਾਹ ਹੈਗਾ ਸੀ। ਅਸੀਂ ਸਾਰਿਆਂ ਨੇ, ਸਾਡੀ ਟੀਮ ਨੇ ਰਲ ਕੇ, ਅਸੀਂ ਸਾਰੇ ਮਤਲਬ ਮਿਲ ਜੁਲ ਕੇ ਤੇ ਅਸੀਂ ਲੰਗਰ ਲਾਇਆ ਜੇ। ਤੇ ਸਾਡਾ ਮਕਸਦ ਇੱਕੋ ਹੈਗਾ, ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਕਰਨਾ ਤੇ ਲੋਕੀ ਸਾਡੇ ਨਾਲ ਜੁੜਨ। ਸਾਡਾ ਮਕਸਦ ਬਸ ਇਹ ਕਿ ਆਹ ਮੇਰਾ ਅਸਲ ਪਰਸਨਲ ਸਾਡਾ ਕੰਮ ਹੈ ਗਊ ਸੇਵਾ ਦਾ। ਅਸੀਂ ਗਊ ਸੇਵਾ ਕਰੀਦਾ, ਰੈਸਕਿਊ ਕਰੀਦਾ, ਇਲਾਜ ਕਰੀਦਾ, ਕਿ ਸਾਰੇ ਮੁੰਡਿਆਂ ਤੋਂ ਆਪਣੇ ਸਨਾਤਨ ਧਰਮ ਦੇ ਮਤਲਬ ਲੋਕਾਂ ਨੂੰ ਇਹੀ ਸਿਰਫ ਪ੍ਰਚਾਰ ਕਰਨਾ ਕਿ ਗਊ ਮਤਲਬ ਕਿ ਗਊ ਮਾਤਾ ਦਾ ਸੇਵਾ ਕਰੋ। ਇਹ ਸਬ- ਅਹ ਸਬਜ਼ੀ ਮੰਡੀ ਵੱਲਾ ਅੰਮ੍ਰਿਤਸਰ।
ਜਾਰੀ ਰਹਿਣਗੇ?
ਹਾਂਜੀ ਹਾਂਜੀ ਮਹਾਰਾਜ, ਹਾਂਜੀ, ਬਿਲਕੁਲ ਜਾਰੀ ਰਹਿਣਗੇ। ਹਰ ਸਾਲ ਸ਼ਿਵਰਾਤਰੀ ਤੇ ਮਾ- ਹਾਂਜੀ ਅਸ਼ਟਮੀ ਤੇ ਸਾਲ ਦਾ ਦੋ ਸਾਡਾ ਲੰਗਰ ਹੁੰਦਾ ਹੈ, ਫਿਕਸ ਹੈਗਾ ਕਿ ਲਾਣਾ ਹੀ ਲਾਣਾ ਹੈ। ਹਾਂਜੀ ਹਾਂਜੀ ਸਾਡਾ ਇੱਕ ਮਤਲਬ ਉਹ ਸੋਚ ਇਹੀ ਹੈਗਾ ਕਿ ਸਾਡੇ ਨਾਲ ਮੁੰਡੇ ਵੱਧ ਤੋਂ ਵੱਧ ਜੁੜਨ ਤੇ ਸਾਡੇ ਸਨਾਤਨ ਧਰਮ ਦਾ ਵੱਧ ਤੋਂ ਵੱਧ ਪ੍ਰਚਾਰ ਤੇ ਪ੍ਰਸਾਰ ਹੋ ਸਕੇ। ਉਹਨਾਂ ਅੱਗੇ ਅਸੀਂ ਹੱਥ ਜੋੜੀਦਾ ਕਿ ਸਭ ਤੋਂ ਵ- ਵ- ਵੱਡਾ ਉਹ ਹੈਗਾ ਕਿ ਨਸ਼ਾ ਛੱਡ ਦੋ ਤੇ ਬਹੁਤ ਵ- ਚੰਗੀ ਗੱਲ ਹੈ। ਚੰਗੇ ਕੰਮ ਵੱਲ, ਚੰਗੇ ਵੱਲ ਤੁਰੋ। ਰੱਬ ਦੇ ਅੱਗੇ ਅਰਦਾਸ ਇਹੀ ਕਰੋ ਕਿ ਉਹਨਾਂ ਨਸ਼ਾ ਨਾ ਹੀ ਲੱਗੇ ਤੇ ਬਹੁਤ ਵਧੀਆ। ਧਰਮ ਦਾ ਕੰਮ ਕਰੋ, ਇਨਸਾਨੀਅਤ ਵਰਤੋ।
ਹਾਂਜੀ ਭਾਈ, ਕੀ ਨਾਮ ਜੀ ਆਪਣਾ?
ਮੇਰਾ ਨਾਮ ਮੋਹਿਤ ਮਾਇਨ ਹੈ ਜੀ।
ਜਿਹੜੀ ਇਹ ਲੰਗਰ ਦੀ ਸੇਵਾ ਕਰ ਰਹੇ, ਕਿਹੜੀ ਜਗ੍ਹਾ ਤੇ ਕਰ ਰਹੇ, ਕਿੰਨੇ ਸਾਲ?
ਅਸੀਂ ਬੱਲੇ ਮੰਡੀ ਹਰ ਸਾਲ ਲੰਗਰ ਲਾਈਦਾ ਜੀ। ਪੰਜ ਸਾਲ ਹੋ ਗਏ ਨੂੰ, ਇਹ ਪੰਜਵਾਂ ਸਾਲ ਹੈ ਤੇ ਵਾਧਾ ਹੀ ਪਾਇਆ ਰੱਬ ਜੀ ਨੇ। ਜਦੋਂ ਵੀ ਲੰਗਰ ਲਾਇਆ, ਹਰ ਉਚਾਈਆਂ ਤੇ ਲੈ ਕੇ ਜਾ ਰਹੇ। ਅੱਜ ਸਾਰੇ ਪ੍ਰਧਾਨ ਜੀ ਵੀ ਆਏ ਸੀ ਅੱਜ ਜ਼ਿਲ੍ਹਾ ਪ੍ਰਧਾਨ ਸੀ ਉਹ ਇਹਦੇ ਬਜਰੰਗ ਦਲ ਦੇ, ਸ਼ਿਵ ਸੈਨਾ ਦੇ, ਉਹ ਵੀ ਆਏ ਸੀ, ਉਹ ਵੀ ਹੁਣੇ ਗਏ ਨੇ। ਉਹਨਾਂ ਨੇ ਵੀ ਕਿਹਾ ਬਹੁਤ ਵਧੀਆ ਹੈ, ਸਾਡਾ ਯੂਥ ਜਿਹੜਾ ਜੁੜਦਾ ਪਿਆ, ਕੋਈ ਨਸ਼ਿਆਂ 'ਚ ਨਹੀਂ, ਕੋਈ ਇਦਾਂ ਨਹੀਂ, ਹਰ ਸਾਲ ਸੇਵਾ ਕਰੀਦੀ ਹੈ, ਸੇਵਾ ਹੀ ਕਰਾਂਗੇ।
ਕਿੰਨੇ ਮੈਂਬਰਾਂ ਦੀ ਤੁਹਾਡੀ ਕਮੇਟੀ, ਕੀ ਮੈਂ- ਇਸ ਜਿਹੜੀ ਸੰਸਥਾ ਦਾ ਕੀ ਨਾਮ ਹੈ?
ਸਾਡੀ ਸੰਸਥਾ ਦਾ ਹਜੇ ਨਾਮ ਕੋਈ ਨਹੀਂ ਜੇ, ਕਿਉਂਕਿ ਹਜੇ ਹਜੇ ਸ਼ੁਰੂਆਤ ਕੀਤੀ। ਬਾਕੀ ਸਾਰੇ ਸਾਡੇ ਸੇਵਾ ਵਾਲੇ ਜਿਹੜੇ ਨੇ ਉਹ ਸਾਰੇ ਭਰਾ ਨੇ, ਇੱਕ ਜੁੱਟ ਜੁੜੀ ਜਾਂਦੇ ਨੇ।
ਜੁੜੀ ਜਾਂਦੇ ਨੇ ਨਾਲ।
ਸਾਨੂੰ ਇਹ ਨਹੀਂ ਪਤਾ ਅੱਜ ਵੀਹ ਹੋ ਗਏ ਨੇ, ਪੱਚੀ ਹੋ ਗਏ ਨੇ, ਮੈਂਬਰ ਜੁੜੀ ਜਾਂਦੇ ਨੇ, ਕੋਈ ਮੈਂਬਰਾਂ ਦਾ ਨਹੀਂ।
ਰਾਜੂ, ਇਹ ਆਪਣੇ ਮੇਨ ਪ੍ਰਧਾਨ ਜੀ ਸ- ਸਮਾਂ ਦੇ ਲੋਕਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਜੀ ਯੂਥ ਦੇ ਨਾਲ ਹੋਰ ਵੀ ਲੋਕ।
ਤੇ ਮੇਨ ਪ੍ਰਧਾਨ ਜੀ ਆਪਣੇ ਇੱਕ ਰਾਜੂ ਭਾਈ। ਹਾਂਜੀ ਹਾਂਜੀ, ਜ਼ਰੂਰ ਆਉਣਾ ਚਾਹੀਦਾ ਜੀ, ਸਾਰੇ ਜੁੜਨ
ਕਹਿੰਦੇ ਸਾਡੇ ਨਾਲ ਭਰਾ ਭਰੂ ਜੁੜਨ ਸਾਡੇ ਵੀ ਚੱਲ ਰਲ ਮਿਲ
ਮਹਾਰਾਜ, ਅਸੀਂ ਤੇ ਕਹਿੰਦੇ
ਜਿਵੇਂ।
ਕੇ ਕਰੀਏ।
ਬਸ ਸਨਾਤਨ ਧਰਮ ਦਾ ਪ੍ਰਚਾਰ ਤੇ।